ਹੈ ਕਿਤੋਂ ਲਏ ਹੈ? ਆ ਜਾ, ਆ ਜਾ, ਆ ਜਾ, ਆ ਜਾ।
ਕਿਉਂ? ਸਤਿ ਸ੍ਰੀ ਅਕਾਲ। ਕਿੱਥੇ ਆ?
ਆ ਵੀ ਆ ਜਾ।
ਲੈ। ਆਹਾ ਬਾਈ, ਕਿਹਨੂੰ ਪੁੱਛ ਕੇ ਵੇਚਦਾ?
ਵੇਚਦਾ ਹੀ ਬਾਈ, ਮੈਂ ਤਾਂ ਅੱਜ ਲੇਬਰ ਵਾਸਤੇ ਲਿਆਂਦਾ।
ਹੈਲੋ। ਹੈਲੋ।
ਖਾਣ ਵਾਸਤੇ ਮੁੰਡੇ ਕੰਮ ਕਰਦੇ ਆ ਭਰਾ।
ਹਾਂ, ਆਉਣਾ ਗਾ, ਆਉਣਾ।
ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਬੋਲਦਾ ਤਾਂ ਲੱਤੇ ਵੀਰੇ, ਮੇਰਾ ਕੋਈ ਮਤਲਬ ਨਹੀਂ ਸੱਦ ਵੀਰੇ।
ਇਹਨੂੰ ਕਿਉਂ ਦਿੱਤਾ? ਹਾਂ, ਨਾ ਨਾ ਨਾ, ਆਉਣਾ ਯਾਰ ਮੜਾ। ਅਸੀਂ ਇਹਦੀ ਬੂਥ ਪਹਿਲਾਂ ਬੂਥ ਕੁੱਟ ਕੇ ਰਾਤ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ ਸੀ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਹਿ ਜਾ ਵੀਰੇ, ਬਹਿ ਜਾ ਬਾਈ।
ਠੀਕ ਆ? ਨਾ ਨਾ, ਬੈਠਣਾ ਕਾਹਦੇ ਖਾਤਰ ਆ?
ਹਾਂ,
ਤੇ ਨੋਟ ਦਿਖਾ।
ਆ ਲੈ ਵੀਰੇ।
ਉਹ ਫੋਨ ਫੜਾਓ। ਨਾ ਨਾ, ਉਹੀ ਨੋਟ ਸਾਮਾ 250 ਦਾ ਦਿੱਤਾ।
ਹਾਂ ਲੋ, ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਹਿੰਦੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਫੌਜੀ, ਆ ਲੈ, ਆ ਨੋਟ ਆ ਫੌਜੀ ਦਿਖਾ ਦੇ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ?
ਆ ਛੋਟੇ ਛੋਟੇ ਤੁਹਾਨੂੰ ਕਿਉਂ ਦਿੰਦੇ ਹੋ ਤੁਸੀਂ?
ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਆ।
ਇਹਨਾਂ ਨੂੰ ਵੀ ਕਿਉਂ ਦਿੰਦੇ ਹੋ ਯਾਰ?
ਹੈ
ਬਾਈ, ਮਾਫੀ ਚਾਹੁੰਦਾ।
ਓ ਯਾਰ, ਮਾਫੀ ਕਾਦੀ ਆ ਯਾਰ ਇਹ? ਆ ਲੈ 50 ਦਾ ਨੋਟ ਆ ਦੇਖ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ,
ਹੋਰ ਹੁਣ ਵੇਚਣਾ ਹੈਗਾ ਯਾਰ।
ਇੱਕ ਮਿੰਟ, ਇਹਨੂੰ
250 ਦਾ ਨੋਟ ਆ। ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ ਭੈਣ ਚੋ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਆਹ ਦੇਖੋ ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ।
ਹੋਰ ਵੀ ਕੱਢ ਕਿੱਥੇ ਕੈਪਸੂਲ ਯਾਰ?
ਕੋਈ ਹੋਰ ਬਣੇ ਮਿੱਤਰਾ, ਸਾਰੇ ਦੇ ਦੇ,
ਹੈ ਨਹੀਂ ਬਾਈ, ਲੈ ਦੇਖ ਲਓ ਬਾਈ,
ਹਾਂ,
ਨਹੀਂ ਤਾਂ ਫਿਰ ਔਖਾ ਹੋਊਗਾ ਕੰਮ।
ਲੈ ਬਾਈ ਲੋ, ਲੈ ਬਾਈ, ਤਸੱਲੀ ਤਸੱਲੀ ਕਰ ਲੋ।
ਤਸੱਲੀ ਕਾਦੀ ਆ ਯਾਰ? ਭੈਣ ਚੋ ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦੇ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ, ਐਡਾ ਜਿਹਾ ਡੱਬਾ ਸੀ, ਕਿੱਥੇ ਆ ਉਹ?
ਨਹੀਂ ਨਹੀਂ ਬਾਈ, ਹੈ ਨਹੀਂ ਬਾਈ, ਹੈ ਨਹੀਂ, ਹੈ ਨਹੀਂ ਬਾਈ, ਹੈ
ਨਾ ਨਾ, ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਹੈਗਾ ਯਾਰ?
ਓ ਯਾਰ, ਸਾਰਾ ਕੁਛ ਆ ਬਾਬਾ, ਅਸੀਂ ਦੁਬਾਰਾ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐ ਦੁਆਰ ਜਾਂ ਸਰਫ ਜਿਹੜੇ ਸਰਫ ਆਪਰੇਟ ਕਰਤੀ
ਆ ਲੈ ਲੈ, ਸਰਦਾ ਪਰੇਡ ਦਾ ਬਾਈ ਤੇ ਕਰਨ ਵਾਲੀ ਗੱਲ ਆ, ਲੈ
ਠੀਕ ਆ
ਨਾ, ਉਹ ਕਰਨ ਵਾਲੀ ਗੱਲ ਕਿਉਂ ਨਹੀਂ?
ਮੈਂ ਯਾਰ, ਜਵਾਕਾਂ ਨੂੰ ਤੁਸੀਂ ਗੈਸ ਦੇ ਜਾਂਦੇ ਯਾਰ, ਐਡੀ ਲਾਹਨਤ ਦੀ ਗੱਲ ਆ ਯਾਰ।
ਬਾਈ ਯਾਰ, ਮਾਫੀ ਚਾਹੁੰਦਾ ਬਜ਼ੁਰਗੋ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਮਾਫੀ ਕਾਦੀ ਇਹਦੀ ਗੱਲ ਦੀ ਯਾਰ? ਆ ਬਾਈ, ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ?
ਵੇ ਬੜਾ ਆ ਲੈ
ਆਹ ਹਾਲਾਤ ਦੇਖ ਲਓ ਤੁਸੀਂ ਦੇ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵਿਕਣ ਲੱਗ ਜੂ, ਵਿਕਦਾ ਹੈਗਾ ਖਰ।
ਆ ਲੈ ਬਸ, ਲੈ
ਉਰੇ ਫੜਾ, ਉਰੇ ਫੜਾ।
ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ
ਆ ਦੇ ਇੱਧਰ, ਇੱਧਰ ਦੇਖ।
ਇੱਧਰ ਦੇਖ, ਆ ਦੇਖ ਇੱਧਰ, ਆ ਲੈ ਕੱਢੋ, ਚੱਕੋ ਇਹਨੂੰ।
ਮੰਨ ਲੈ। ਹਾਂ, ਹੋਰ ਵੀ ਹੋਣਗੇ, ਹੋਰ ਵੀ ਹੋਣਗੇ, ਹੋਰ ਵੀ ਹੋਣਗੇ, ਹੋਰ ਵੀ। ਉਹ ਤਿੰਨ ਪੱਤਿਆਂ ਖਾਤਰ ਤਾਂ ਨਹੀਂ ਤੂੰ ਐਡੀ ਦੁਕਾਨ ਦੀ ਬਦਨਾਮੀ ਕਰਾਉਂਦਾ ਆਪਦੀ।
ਮੈਂ ਕਹਿੰਦਾ ਬਾਈ ਤਲਾਸ਼ੀ ਲੈ ਲਓ ਬਜ਼ੁਰਗੋ, ਤਸੱਲੀ ਤਸੱਲੀ ਲੈ।
ਐਡੀ ਪਤਾ ਵੀ ਯਾਰ ਸਾਬਣ ਵਾਲੀ ਦੁਕਾਨ ਹੈ ਇਹਦੀ ਯਾਰ, ਸਾਰਾ ਕੁਝ ਹੈਗਾ, ਠੀਕ ਆ? ਐਡੂ ਲਾਹਨਤ ਦੀ ਕੀ ਗੱਲ ਆ? ਛੋਟੇ ਛੋਟੇ ਜਵਾਕ ਆ ਭੈਣ ਜਦੋਂ ਪੱਟੇ ਜਾਂਦੇ ਨੇ ਰੋਜ਼। ਇਹਨੂੰ ਅਸੀਂ ਤੇਰੇ ਤੈਥੋਂ ਲਿਜਾ ਕੇ ਤੇ ਰਾਤ ਵੀ ਫੜੇ ਨੇ, ਰਾਤ ਵੀ ਇਹਦੀ ਵੀਡੀਓ ਬਣਾਈ ਆ, ਰਾਤ ਵੀ ਖੱਲਿਆ ਪੂਰਾ ਇਹ, ਹੈਨਾ?
ਮੈਂ ਬਾਈ ਜ਼ਿੰਮੇਵਾਰੀ ਹੈ ਬਾਈ, ਜ਼ਿੰਮੇਵਾਰੀ ਸਭ ਤੋਂ ਜ਼ਿੰਮੇਵਾਰੀ।
ਜ਼ਿੰਮੇਵਾਰੀ ਕਾਦੀ ਆ ਯਾਰ? ਆਹ ਲੈ, ਤੈਨੂੰ ਮੈਂ ਰਾਤ ਦੀ ਦਿਖਾਉਣਾ, ਰਾਤ ਵੀ ਦਿਖਾਉਣਾ, ਇਹਦੀ ਕੁੱਟਮਾਰ ਕਰੀ ਆ ਰਾਤ।
ਹਾਂ, ਆਪਾਂ ਤੋਂ ਨਹੀਂ ਗਿਆ ਫਿਰ, ਜ਼ਿੰਮੇਵਾਰੀ ਹੈ ਬਾਈ, ਜ਼ਿੰਮੇਵਾਰੀ ਹੈ ਬਾਈ, ਸਿਰੇ ਬਾਈ, ਜ਼ਿੰਮੇਵਾਰੀ ਹੈ ਸੁੰਮੇ ਦੇਖ ਲਓ ਯਾਰ, ਤਸੱਲੀ ਕਰ ਲਓ, ਤਸੱਲੀ ਕਰ ਲਓ।
ਸਾਰੇ ਕੈਪਸੂਲ ਮੈਂ ਡੋਲ ਕੇ ਗਿਆ ਰਾਤ, ਠੀਕ ਆ? ਰਾਤ ਦੀ ਜਿਹੜੀ ਮੈਂ ਵੀਡੀਓ ਪਾਈ ਸੀ, ਜ਼ਿੰਮੇਵਾਰੀ ਕਾਦੀ ਆ ਯਾਰ? ਆਹ ਦੇਖ ਇਹਦੀ ਰਾਤ ਵੀ, ਆਹ ਰਾਤ ਫੜਿਆਗਾ, ਮੈਂ ਕਿਹਾ ਰਾਤ ਫੜਿਆ ਇਹ। ਜਦੋਂ ਇਹਦੇ ਕੋਲੋਂ 15 20 ਪੱਤੇ ਇਹ ਤੋਂ ਲਿਜਾਣ ਵਾਲੇ ਤੋਂ ਫੜ ਸਕਦੇ, ਇਹਦੇ ਕੋਲ ਤਾਂ ਖਾਸੇ ਆਉਣਗੇ ਬਾਈ।
ਮੈਂ ਕਿਹਾ ਦੇਣਦਾਰੀ ਹੈ ਬਜ਼ੁਰਗੋ, ਦੇਣਦਾਰੀ ਹੈ ਬਾਪੂ ਦੇ।
ਓ ਯਾਰ, ਦੇਣਦਾਰ ਕਾਦੀ ਦੇਣਦਾਰੀ ਆ? ਬਾਬਾ, ਅੰਦਰ ਨਹੀਂ ਜਾਣਾ, ਉਰੀ ਆ ਜਾਓ।
ਨਾ ਨਾ, ਦੇਖੋ ਦੇਖੋ, ਤਸੱਲੀ ਕਰੋ।
ਨਾ ਨਾ, ਕਿਤੇ ਨਹੀਂ ਜਾਣਾ, ਪੁਲਿਸ ਆਊ, ਆਪੀ ਚੈੱਕ ਕਰੂਗੀ।
ਆਜੋ ਆਜੋ ਆਜੋ।
ਜਿੰਨਾਂ ਦੀ ਜ਼ਿੰਮੇਵਾਰੀ ਆ ਉਹ ਚੈੱਕ ਕਰਨਗੇ।
ਹਾਂ ਹਾਂ ਹਾਂ, ਕਰ ਲਓ।
ਸਾਨੂੰ ਤਾਂ ਫਿਰ ਕਹਿ ਦਿੰਦੇ ਨੇ ਇਹ ਬਾਹਰ ਦੇਖ ਲੈ ਚੰਗੀ ਬਾਈ ਦੀ ਇੱਧਰ ਸਾਰਾ ਕੰਮ ਕਾਰ ਆ ਯਾਰ, ਇਹ ਕੈਪਸੂਲ ਵੇਚਣ ਖਾਤਰ ਯਾਰ ਤੇਰੇ ਕੋਲ ਚੰਗੀ ਫੈਕਟਰੀ ਆ, ਤੂੰ ਚੰਗਾ ਸਾਰਾ ਕੰਮ ਕਰਦਾ, ਤੈਨੂੰ ਕੀ ਲੋੜ ਆ ਨਸ਼ਾ ਵੇਚਣ ਦੀ?
ਠੀਕ ਆ, ਐਦੂ ਮਾੜੇ ਹਾਲਾਤ ਕੀ ਹੋ ਸਕਦੇ ਆ ਬਾਬਾ? ਦੱਸ ਯਾਰ, ਮੈਂ ਫੋਨ ਸੁਣਦਾ।